ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਮੇਂ ਤੋਂ ਬਾਅਦ ਮੈਂ ਤੁਹਾਡੇ ਰੂਬਰੂ ਹੋ ਰਿਹਾ ਵਾਂ। ਮੈਂ ਬੇਨਤੀ ਕਰ ਰਿਹਾ ਆਪਣੇ ਜੋਧਪੁਰੀ ਭਰਾਵਾਂ ਨੂੰ ਤੇ ਧਰਮੀ ਫੌਜੀਆਂ ਨੂੰ। ਮੈਨੂੰ ਪਤਾ ਕਈਆਂ ਨੂੰ ਕੁਛ ਵੀ ਨਹੀਂ ਮਿਲਿਆ। ਤੇ ਭਰਾਓ, ਮੈਂ ਤੇ 25-26 ਸਾਲ ਕੇਸ ਲੜਿਆ ਆ। ਮੈਨੂੰ ਕੱਲ੍ਹ ਇੱਕ ਲੈਟਰ ਆਇਆ, ਮੈਂ ਤੁਹਾਨੂੰ ਵਿਖਾਉਣ ਲੱਗਾ ਵਾਂ, ਹਾਈ ਕੋਰਟ ਵੱਲੋਂ, ਔਰ ਮੈਨੂੰ ਫਿਰ ਵਕੀਲ ਮਿਲਿਆ ਵਾ। ਮੈਂ ਧੰਨਵਾਦ ਕਰਦਾ ਚੀਫ ਜਸਟਿਸ ਸਾਹਿਬ ਦਾ, ਜਿਨ੍ਹਾਂ ਨੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕੀਤਾ, ਵਕੀਲ ਦਿੱਤਾ, ਕਿਉਂਕਿ 25-26 ਸਾਲ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ। ਤੇ ਮੈਨੂੰ ਪਤਾ ਵਾ ਕਿ ਬਹੁਤ ਬੰਦੇ ਰਹਿ ਗਏ ਨੇ। ਸਰਕਾਰ ਵੀ ਕਹਿੰਦੀ ਅਸੀਂ ਦੇ ਦਿੱਤਾ, SGPC ਵੀ ਕਹਿੰਦੇ ਕਿ ਅਸੀਂ ਸਾਰੇ ਜੋਧਪੁਰੀਆਂ ਨੂੰ, ਸਾਰਿਆਂ ਨੂੰ ਨੌਕਰੀਆਂ ਵੀ ਦਿੱਤੀਆਂ, ਸਹੂਲਤਾਂ ਵੀ ਦਿੱਤੀਆਂ, ਪਰ ਉਹ ਗਈਆਂ ਕਿੱਥੇ? ਮੈਨੂੰ ਪਤਾ ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਮਿਲੀਆਂ, ਮੇਰੇ ਕੋਲ ਵੀ ਰਿਕਾਰਡ ਹੈਗਾ। ਔਰ ਮੈਂ ਜੋਧਪੁਰੀ ਸਾਰੇ ਵੀਰਾਂ ਨੂੰ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ 325 ਬੰਦੇ ਮੇਰੇ ਕੇਸ ਨਾਲ ਜੁੜੇ ਸੀ। ਔਰ ਉਹਨਾਂ ਮੈਂ ਵੀਰਾਂ ਨੂੰ ਬੇਨਤੀ ਕਰਨਾ ਕਿ ਜੇ ਤੁਸੀਂ ਕੁਛ ਲੈਣਾ ਚਾਹੁੰਦੇ ਹੋ, ਜੋਧਪੁਰੀਆਂ ਦੇ ਪਰਿਵਾਰ 400 ਦੇ ਏੜ ਗੇੜ ਸੀ ਬੰਦੇ, 400 ਤੋਂ ਦੇ ਲਾਗੇ ਚਾਗੇ ਆ ਉਸ ਸਮੇਂ, ਅੱਜ ਹਜ਼ਾਰਾਂ ਦੇ ਵਿੱਚ ਇਹ ਪਰਿਵਾਰ ਨੇ। ਜੇ ਕੁਛ ਲੈਣਾ ਤੇ ਆਪਾਂ ਇਕੱਠੇ ਹੋਈਏ। ਗਾਂਹ ਇਲੈਕਸ਼ਨ ਆ ਰਹੀ ਹੈ, ਜਿਮਨੀ ਚੋਣਾਂ ਵੀ ਹੈਗੀਆਂ ਵਾ ਔਰ 2027 ਦੇ ਵਿੱਚ ਵੀ ਪੰਜਾਬ ਦੀ ਵਿਧਾਨ ਸਭਾ ਦੀ ਇਲੈਕਸ਼ਨ ਆਉਣ ਡਈ ਆ। ਇਹ ਤੁਸੀਂ ਵੀ ਜਾਣਦੇ ਔਰ ਮੈਂ ਵੀ ਜਾਣਦਾ। ਹਰ ਕੋਈ ਮੈਨੂੰ ਪੁੱਛਦਾ, "ਚੰਨਣ ਸਿਆਂ ਸੁਣਾ, ਕੇਸ ਦਾ ਕੀ ਬਣਿਆ, ਕੇਸ ਦਾ ਕੀ ਬਣਿਆ?" ਉਹ ਯਾਰ, ਤੁਸੀਂ ਮੈਨੂੰ ਪੁੱਛਦੇ, ਆਓ ਇਕੱਠੇ ਹੋ ਕੇ ਹੱਲਾ ਮਾਰੀਏ। ਔਰ ਮੈਂ ਪੰਜਾਬ ਹਰਿਆਣਾ ਹਾਈ ਕੋਰਟ ਸਾਹਿਬ ਦੇ ਚੀਫ ਜਸਟਿਸ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਦਿੱਤੀ ਹੋਈ ਐਪਲੀਕੇਸ਼ਨ ਤੇ ਵਿਚਾਰ ਕਰਦੇ ਹੋਏ ਮੈਨੂੰ ਵਕੀਲ ਦਿੱਤਾ। ਨਾਲ ਮੈਂ ਵਕੀਲ ਸਾਹਿਬ ਨੂੰ ਤੇ ਜੱਜ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜਾ ਜੋਧਪੁਰੀਆਂ ਦਾ ਕੇਸ ਵਾ, ਇਹ ਬਹੁਤ ਬੰਦੇ ਨੇ ਜਿਨ੍ਹਾਂ ਨੂੰ ਕੁਛ ਨਹੀਂ ਮਿਲਿਆ ਤੇ ਕਈਆਂ ਨੂੰ ਜਿਨ੍ਹਾਂ ਨੂੰ ਮਿਲਿਆ, ਉਹਨਾਂ ਨੂੰ ਹੱਦ ਨਾਲੋਂ ਵੱਧ ਮਿਲ ਗਿਆ। ਬੱਸਾਂ ਦੇ ਪਰਮਿਟ, ਦੁਕਾਨਾਂ, ਹੋਰ ਵੀ ਬਹੁਤ ਕੁਝ ਮਿਲਿਆ, ਜੇ ਮੈਂ ਗਿਣਾਉਣਾ ਚਾਹਵਾਂ ਤੇ ਵੀਡੀਓ ਬਹੁਤ ਲੰਮੀ ਹੋ ਜਾਏਗੀ, ਮੈਂ ਜ਼ਿਆਦੀਆਂ ਗੱਲਾਂ ਵੱਲ ਨਹੀਂ ਜਾਣਾ ਚਾਹੁੰਦਾ। ਮੈਂ ਕਹਿੰਦਾ ਕਿ ਜੇ ਨਹੀਂ ਤੇ ਇਸ ਕੇਸ ਦੀ CBI ਜਾਂਚ ਕਰਾ ਦਿਓ। ਸਰਕਾਰ ਕਹਿੰਦੀ ਅਸੀਂ ਦੇ ਦਿੱਤਾ, SGPC ਕਹਿੰਦੀ ਅਸੀਂ ਦੇ ਦਿੱਤਾ, ਪਰ ਦਿੱਤਾ ਕਿਹਨੂੰ, ਹਾਲ ਤੱਕ ਇਹ ਪਤਾ ਨਹੀਂ ਲੱਗਾ। ਔਰ ਮੈਂ ਜੋਧਪੁਰੀ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ 325 ਨੇ ਉਹ ਜਿਨ੍ਹਾਂ ਦੇ ਕੇਸ ਮੇਰੇ ਕੇਸ ਨਾਲ ਲੱਗੇ ਸੀ, ਔਰ ਗਾਂਹ ਇਲੈਕਸ਼ਨ ਆਉਣ ਡਈ ਆ, ਆਓ ਹੱਲੇ ਮਾਰੀਏ। ਜਦੋਂ ਵੋਟਾਂ ਹੁੰਦੀਆਂ ਉਦੋਂ ਮਸਲੇ ਹੱਲ ਹੁੰਦੇ ਨੇ। ਸਰਕਾਰਾਂ ਨੂੰ ਵੋਟਾਂ ਤੱਕ ਵੋਟਾਂ ਦੀ ਲੋੜ ਹੁੰਦੀ ਹੈ। ਹੋਰ ਆਪਾਂ ਕੋਲ ਕੀ ਲੈਣਾ ਕਿਸੇ ਨੇ? ਵੋਟ ਦੇ ਨਾਲ ਹੀ ਸਾਰਾ ਸਿਸਟਮ ਚੱਲਦਾ। ਡੈਮੋਕ੍ਰੇਸੀ ਦੇਸ਼ ਹੈ। ਜੇ ਤੁਸੀਂ ਚਾਹੁੰਦੇ ਕਿ ਹੱਕ ਮਿਲੇ ਸਾਰਿਆਂ ਨੂੰ, ਆਪਾਂ ਚਾਹੁੰਦੇ ਹਾਂ ਕਿ ਮੈਨੂੰ ਮਿਲੇ, ਤੁਹਾਨੂੰ ਮਿਲੇ, ਫਲਾਣੇ ਨੂੰ ਮਿਲੇ, ਢਿਮਕੇ ਨੂੰ ਮਿਲੇ, ਫਿਰ ਸਾਰੇ ਇਕੱਠੇ ਹੋਈਏ। ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਸੀ, ਮੇਰਾ ਨੰਬਰ ਵਾ 8437121976। ਔਰ ਆਹ ਮੈਂ ਤੁਹਾਨੂੰ ਲੈਟਰ ਵਿਖਾਇਆ, ਮੈਨੂੰ ਮਿਲਿਆ ਵਾ ਪਰਸੋਂ। ਇਹ ਹੋਇਆ ਵਾ 5 ਤਰੀਕ 7ਵੇਂ ਮਹੀਨੇ ਦਾ, 5/7/2025 ਦਾ ਲੈਟਰ ਵਾ ਆਹ ਜਿਹੜਾ ਮੇਰੇ ਕੋਲ ਆਇਆ। ਔਰ ਮੈਂ ਹਾਈ ਕੋਰਟ 'ਚ ਆ ਰਿਹਾ ਵਾਂ ਆਪਣਾ ਕੇਸ ਫਿਰ ਲੈ ਕੇ, ਤੇ ਮੈਂ ਵਕੀਲ ਸਾਹਿਬ ਨੂੰ ਬੇਨਤੀ ਕਰੂੰਗਾ ਤੇ ਜੱਜ ਸਾਹਿਬ ਨੂੰ ਬੇਨਤੀ ਕਰਨਾ ਕਿ ਜਿਹੜਾ ਮੇਰੇ ਕੇਸ ਦੀ ਸੁਣਵਾਈ ਕੀਤੀ ਜਾਵੇ, ਮੇਰਾ ਪੱਖ ਸੁਣਿਆ ਜਾਵੇ। ਮੇਰਾ ਪੱਖ ਨਹੀਂ ਜੇ ਸੁਣਿਆ। ਤੇ ਸਮੁੱਚੇ ਜੋਧਪੁਰੀਆਂ ਨੂੰ, ਧਰਮੀ ਫੌਜੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੇ ਤੁਸੀਂ ਆਪਣਾ ਹੱਕ ਲੈਣਾ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਤੁਹਾਡੇ ਕੋਲ ਵੋਟ ਦੀ ਤਾਕਤ ਹੈ। ਜੇ ਆਪਾਂ ਸਾਰੇ ਇਕੱਠੇ ਹੋ ਜਾਈਏ ਤੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ, ਬਹੁਤ ਕੁਝ। ਔਰ ਬਹੁਤ ਕੁਝ ਦੇ ਵਿੱਚ ਬੜਾ ਕੁਝ ਹੁੰਦਾ ਜੇ। ਇੰਨੀ ਮੇਰੀ ਬੇਨਤੀ ਪ੍ਰਵਾਨ ਕਰਨੀ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਵੀ ਕਰਿਓ। ਬਾਕੀ ਆਪਾਂ ਗਰੀਬ ਆ, ਗਰੀਬਾਂ ਦੇ ਮਸਲੇ ਹੱਲ ਕਰੀਏ, ਕਰਾਈਏ। ਸਾਨੂੰ ਕੀ ਹੋਇਆ? ਆਪਾਂ ਨਹੀਂ ਕੰਮ ਕਰ ਸਕਦੇ? ਆਪਾਂ ਵੀ ਕੰਮ ਕਰ ਸਕਦੇ ਹਾਂ, ਕਰਵਾ ਸਕਦੇ ਹਾਂ, ਹਰੇਕ ਕੰਮ ਹੁੰਦਾ ਵਾ, ਬਸ ਥੋੜ੍ਹੀ ਜਿਹੀ ਹਿੰਮਤ ਕਰਨ ਦੀ ਲੋੜ ਆ। ਸੋ ਮੇਰੀ ਦੁਬਾਰਾ ਬਾਰ-ਬਾਰ ਬੇਨਤੀ ਹੈ ਕਿ ਐਵੇਂ ਕੰਧਾਂ ਨਾਲ ਨਾ ਵੱਜੋ, ਇੱਧਰ ਉੱਧਰ ਨਾ ਵੇਖੋ ਤੇ ਘਰਾਂ ਦੇ ਵਿੱਚ ਵੜ ਕੇ ਨਾ ਬਹਿ ਜਾਓ। ਅੱਗੇ ਤੁਹਾਨੂੰ ਇੰਨਾ ਸਮਾਂ ਹੋ ਗਿਆ, 30 ਸਾਲ ਹੋ ਗਏ ਅਟੈਕ ਹੋਏ ਨੂੰ, 30-35 ਸਾਲ ਹੋ ਗਏ, ਤੁਹਾਨੂੰ ਕੀ ਮਿਲਿਆ, ਹੁਣ ਕੀ ਮਿਲਣਾ?
ਇੱਕੋ ਹੀ ਤਰੀਕਾ ਕਿ ਤੁਹਾਨੂੰ ਆਪਣੀ ਲੜਾਈ ਖੁਦ ਲੜਨੀ ਪੈਣੀ ਹੈ। ਫਿਰ ਨਾ ਕਹੋ ਕਿ ਚਰਨ ਸਿੰਘ ਨੇ ਦੱਸਿਆ ਨਹੀਂ। ਇਕੱਠੇ ਹੋਈਏ, ਇਹਨੂੰ ਸਬਸਕ੍ਰਾਈਬਰ ਵੀ ਕਰਿਓ। ਬਾਕੀ ਮੈਂ ਮੰਗਲ ਬੁੱਧਵਾਰ ਤੱਕ ਹਾਈ ਕੋਰਟ ਜਾ ਕੇ ਸਾਰੇ ਜਿਹੜੇ ਕਾਗਜ਼ ਵਾ, ਇੱਕ ਮੈਨੂੰ ਵੀ ਲੈਟਰ ਆਇਆ ਤੇ ਇੱਕ ਜਿਹੜਾ ਮੈਨੂੰ ਵਕੀਲ ਮਿਲਿਆ ਸੀ ਉਹਦੇ ਕੋਲ ਗਿਆ ਕਿ ਜਿਹੜੇ ਸਾਰੇ ਕਾਗਜ਼ ਚੰਨਣ ਸਿੰਘ ਦੇ ਕੇਸ ਦੇ ਦਿਓ। ਔਰ ਮੈਂ ਅਖੀਰ ਦੇ ਵਿੱਚ ਫਿਰ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਵਕੀਲ ਦਿੱਤਾ ਵਾ। ਔਰ ਮੈਂ ਸਾਰਿਆਂ ਨੂੰ ਕਹਿਣਾ ਕਿ ਪਰਮਾਤਮਾ ਤੇ ਓਟ ਆਸਰਾ ਰੱਖਿਆ ਕਰੋ, ਆਪਣੀ ਜਿਹੜੀ ਲੜਾਈ ਲੜਿਆ ਕਰੋ, ਕਿਸੇ ਦੇ ਮੋਢੇ ਤੇ ਰੱਖ ਕੇ ਨਾ ਚਲਾਓ ਤੇ ਇਕੱਠੇ ਹੋਵੋ। ਹੁਣ ਜਿਮਨੀ ਚੋਣ ਵੀ ਹੈ ਤੇ 2027 ਦੀ ਇਲੈਕਸ਼ਨ ਵੀ ਹੈਗੀ ਹੈ। ਤੁਹਾਡੇ ਮਸਲੇ ਆ ਹੱਲ ਹੋ ਸਕਦੇ ਆ। ਜੇ ਹੁਣ ਗਵਾ ਲਿਆ ਮੌਕਾ, ਮੁੜ ਕੇ ਫਿਰ 5 ਸਾਲ ਵੇਖੋਗੇ, ਕਿਸੇ ਨੇ ਨਹੀਂ ਬਾਤ ਪੁੱਛਣੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।